ਲਓ ਬਈ ਗਾਇਸ, ਆਪਾਂ ਘਰੇ ਕਰਵਾਈ ਹੈ ਗੱਡੀ ਵਾਸ਼। ਵੇਖੋ ਤੁਸੀਂ ਰਿਜ਼ਲਟ ਹੈ ਨਾ, ਨਵੀਂ ਨਕੋਰ। ਮੁਕਤਸਰ ਧਵਾਈ ਸੀ, ਪਤੰਦਰਾਂ ਨੇ ਏਸੀ ਦਾ ਫਿਲਟਰ ਹੀ ਪਾਉਣਾ ਭੁੱਲ ਗਏ ਹਨਾ। ਲੈ ਬਈ ਚੈੱਕ ਕਰੋ, ਇਹ ਰਿਹਾ ਬਾਈ ਦਾ ਐਡਰੈਸ, ਇਹ ਰਹੇ ਬਾਰਕੋਡ ਤੇ ਪੂਰਾ ਤਸੱਲੀ ਬਖਸ਼ ਕੰਮ ਆ। ਆਪਾਂ ਨੇ ਤਾਂ ਬਹੁਤ ਵਾਰ ਬੰਦਾ ਇਹ ਆਉਂਦਾ ਹੀ ਇਹੀ ਆਉਂਦਾ ਹੈਗਾ। ਬਾਈ ਦਾ ਨੰਬਰ ਆ ਤੇ ਮਲੋਟ ਏਰੀਏ ਦੇ ਨੇੜੇ ਨੇੜੇ ਵਾਲੇ ਕਾਲ ਕਰਿਆ ਕਰੋ ਬਈ ਯਾਰ, ਦੂਰ ਦੇ ਨਾ ਕਰੋ ਜੀ। ਇਹ ਰਹੇ ਇਹ ਏਸੀ ਕਿਸੇ ਨੇ ਕਰਾਉਣਾ ਹੋਵੇ ਹਨਾ, ਆ ਸਾਰਾ ਕੁਝ ਲਿਖਿਆ ਹੋਇਆ ਉੱਤੇ, ਸੋਫੇ ਡਰਾਈ ਕਲੀਨ ਵਗੈਰਾ ਜੋ ਵੀ ਸਾਰੇ ਕੰਮ ਬਾਈ ਕਰਦਾ ਹੈਗਾ। ਵੱਡਾ ਵੈਕਿਊਮ ਕਲੀਨਰ ਹੈਗਾ ਤੇ ਗੱਡੀ ਚੈੱਕ ਕਰੋ ਤੁਸੀਂ, ਹੈ ਨਾ ਬਈ ਇੱਕ ਨੰਬਰ ਕੰਮ। ਕਿਉਂਕਿ ਸਾਨੂੰ ਤਾਂ ਪਤਾ ਸਾਡੀ ਗੱਡੀ ਦਾ ਵਿੱਚ ਬੈਠਣ ਨੂੰ ਜੀ ਨਹੀਂ ਕਰਦਾ ਸੀਗਾ, ਇੰਨੀ ਜ਼ਿਆਦਾ ਡਸਟਿੰਗ ਸੀਗੀ ਨਾ। ਤੇ ਆ ਬਈ ਯਾਰ ਕਿਆ ਬਾਤਾਂ ਬਣਾਤੀਆਂ, ਇੱਕ ਨੰਬਰ ਕੰਮ ਆ ਯਾਰ ਦਿਲੋਂ। ਵੇਖੋ ਬਈ ਚੈੱਕ ਕਰੋ ਗੱਡੀ, ਪੰਦਰਾਂ ਮਾਡਲ ਗੱਡੀ ਆ ਆਪਣੀ ਤੇ ਚੈੱਕ ਕਰੋ ਬਾਈ ਨੇ ਲਾ ਤੇ ਚਾਰ ਚੰਦ। ਹੁਣ ਤਾਂ ਬੱਬੂ ਐਂ ਜੀ ਕਰਦਾ ਬਾਹਰ ਹੀ ਨਾ ਕੱਢੇ ਯਾਰ, ਹਨਾ? ਹੈਂ, ਹੁਣ ਤਾਂ ਜੀ ਕਰਦਾ ਬਾਹਰ ਹੀ ਨਾ ਕੱਢੋ, ਸਹੀ ਗੱਲ ਆ ਨਾ?
ਬੜਾ ਬੁਰਾ ਹਾਲ ਸੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬੁਰਾ ਹਾਲ ਕਿਹਾ ਤਾਂ ਕੀ ਕਿਹਾ। ਮੈਂ ਇਹੀ ਸੋਚੀ ਜਾਂਦਾ, ਮੈਂ ਕਹਿੰਦਾ ਜਿੱਦੇ ਬਸ ਇੱਕ ਦਿਨ ਬੁਲਾਉਣਾ ਉਹਨੂੰ ਤਾਂ ਤੂੰ ਮੁੜ ਕੇ ਨਾ ਬਾਹਰ ਨਹੀਂ ਕੱਢਣੀ, ਪਰ ਤੈਨੂੰ ਪਤਾ ਗੱਡੀ ਬਿਨਾਂ ਸਰਦਾ ਨਹੀਂ ਹਨਾ।
ਗੱਡੀ ਬਗੈਰ
ਸਹੀ ਨਾ ਯਾਰ, ਆਪਦਾ ਤੂੰ ਆਪੇ ਆ ਜਾਇਆ ਕਰ ਯਾਰ, ਪੰਦਰਾਂ ਕੁ ਦਿਨਾਂ ਬਾਅਦ ਆਪੇ ਆ ਜਾਇਆ ਕਰ, ਭਲਾਂ ਦੀ ਮੇਰਾ ਫੋਨ ਆਵੇ ਨਾ ਆਵੇ, ਠੀਕ ਹੈ ਨਾ?